ਛਿੱਕਾਂ ਜ਼ੁਕਾਮ ਵਾਰ-ਵਾਰ ਹੋ ਰਿਹਾ, ਹੁਣ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਵਾਸਤੇ ਇੱਕ ਪੱਕਾ ਜਿਹੜਾ ਹੱਲ ਫਾਰਮੂਲਾ ਲੈ ਕੇ ਆ ਗਏ ਹਾਂ। ਇਹਦੇ ਨਾਲ ਤੁਸੀਂ ਆਪਣੀ ਪੁਰਾਣੀ ਬਿਮਾਰੀ ਨੂੰ ਬਿਲਕੁਲ ਜੜ ਤੋਂ ਠੀਕ ਕਰ ਦਿਓ। ਛਿੱਕਾਂ, ਜ਼ੁਕਾਮ, ਨਜ਼ਲਾ ਅੰਦਰ ਗਿਰਦਾ, ਆਪਾਂ ਕਹਿੰਦੇ ਜਦੋਂ ਨਜ਼ਲਾ ਅੰਦਰ ਗਿਰਦਾ, ਰੇਸ਼ਾ ਸਾਡਾ ਅੰਦਰ ਗਿਰਦਾ, ਤਾਂ ਅਗਰ ਫੇਫੜਿਆਂ ਨੂੰ ਚਲਿਆ ਜਾਵੇ ਤਾਂ ਸਾਹ ਦੀ ਬਿਮਾਰੀ ਖੜੀ ਹੋ ਜਾਂਦੀ ਆ, ਰੈਸਪੀਰੇਟਰੀ ਟਰੈਕ ਨਾਲ ਸੰਬੰਧਿਤ ਪ੍ਰੋਬਲਮਾਂ ਖੜੀਆਂ ਹੋ ਜਾਂਦੀਆਂ ਨੇ। ਜੇ ਰੇਸ਼ਾ ਆਪਣਾ ਕੰਨਾਂ ਤੇ ਪੈ ਜਾਂਦਾ, ਕਈ ਵਾਰੀ ਕੰਨ ਕਈਆਂ ਨੂੰ ਉੱਚਾ ਸੁਣਨ ਲੱਗ ਜਾਂਦਾ, ਕੰਨਾਂ ਚੋਂ ਸਾਂ ਸਾਂ ਦੀ ਆਵਾਜ਼ ਆਉਣ ਲੱਗ ਜਾਂਦੀ ਆ। ਕਈ ਵਾਰੀ ਦੰਦ ਜੜ ਖਰਾਬ ਹੋਣ ਲੱਗ ਜਾਂਦੇ ਨੇ, ਕਈ ਵਾਰੀ ਹੇਅਰ ਫਾਲ ਹੋਣ ਲੱਗ ਜਾਂਦੇ ਨੇ ਰੇਸ਼ੇ ਕਰਕੇ। ਸੋ ਕਈਆਂ ਦੇ ਵਾਲ ਸਫੇਦ ਹੋਣ ਲੱਗ ਜਾਂਦੇ ਨੇ। ਸੋ ਇਹ ਰੇਸ਼ੇ ਦਾ ਇੱਕ ਪੱਕਾ ਇਲਾਜ, ਬਿਲਕੁਲ ਸਾਡਾ ਅਜਮਾਇਆ ਜਾਂਚਿਆ ਪਰਖਿਆ ਇੱਕ ਫਾਰਮੂਲਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹਣਾ ਇਹਦੇ ਵਾਸਤੇ ਉਹਨਾਂ ਸਾਰਿਆਂ ਤੋਂ ਜਿਨ੍ਹਾਂ ਨੇ ਇਹਨੂੰ ਆਰਡਰ ਕਰਿਆ ਹੋਇਆ। ਸੋ ਕਾਫੀ ਸਾਡੇ ਜਿਹੜੇ ਆਰਡਰ ਨੇ ਰੁਕੇ ਹੋਏ ਨੇ, ਆਊਟ ਆਫ ਸਟਾਕ ਸੀ ਇਹ, ਤੇ ਜਿੰਨੇ ਤੁਹਾਡੇ ਮਹਾਰਾਜ ਦੀ ਕਿਰਪਾ ਨਾਲ ਆਰਡਰ ਆ ਰਹੇ ਨੇ, ਬਹੁਤ ਤੁਸੀਂ ਪਿਆਰ ਦੇ ਰਹੇ ਹੋ। ਜਿਨ੍ਹਾਂ ਨੇ ਪਿਛਲੇ ਸਰਦੀਆਂ ਦੇ ਵਿੱਚ ਇਹਨੂੰ ਵਰਤਿਆ ਸੀ, ਬਹੁਤ ਤੁਸੀਂ ਇਹਨੂੰ ਰਿਪੀਟ ਕਰ ਰਹੇ ਹੋ। ਤੁਸੀਂ ਚਾਹੁੰਦੇ ਹੋ ਵੀ ਸਾਡੇ ਬੱਚਿਆਂ ਦਾ ਇਲਾਜ ਹੋ ਜਾਏ, ਤੁਸੀਂ ਆਰਡਰ ਕਰਿਆ ਵੀ ਆ ਸਾਨੂੰ ਇਹ, ਉਹਨਾਂ ਤੋਂ ਮਾਫੀ ਚਾਹੁੰਦਾ ਕਿਉਂਕਿ ਉਹਨਾਂ ਕੋਲੇ ਆਰਡਰ ਸਾਡੇ ਲੇਟ ਪਹੁੰਚ ਰਹੇ ਨੇ। ਸੋ ਉਹਨਾਂ ਕੋਲੇ ਜਲਦੀ ਪਹੁੰਚ ਜੂ, ਤੁਹਾਡੇ ਕੋਲ ਸਾਰਿਆਂ ਕੋਲੇ ਜਿਨ੍ਹਾਂ ਨੇ ਆਰਡਰ ਕਰਿਆ ਸੀ। ਇਹ ਫਾਰਮੂਲਾ ਜੋ ਕਿ ਅਸੀਂ ਬਹੁਤ ਲੰਬੇ ਟਾਈਮ ਤੋਂ ਇਹਨੂੰ ਵਰਤ ਰਹੇ ਹਾਂ ਆਪਣੀ ਪ੍ਰੈਕਟਿਸ ਦੇ, ਮੇਰੇ ਪਿਤਾ ਜੀ ਮੇਰੇ ਦਿੰਦੇ ਸੀ, ਸੋ ਅਸੀਂ ਵੀ ਆਪਣੇ ਮਰੀਜ਼ਾਂ ਨੂੰ, ਸੋ ਹਰ ਸਾਲ ਜਿਹੜੇ ਸਰਦੀਆਂ ਦੇ ਵਿੱਚ ਕੀ ਖਾ ਲਾਂਦੇ ਨੇ ਵੀ ਸਾਡੇ ਬੱਚੇ ਵੀ ਠੀਕ ਰਹਿਣ, ਅਸੀਂ ਵੀ ਠੀਕ ਰਹੀਏ। ਸੋ ਇਹ allergy ਹਰ ਕੇਸਰ ਪਾਕ ਗ੍ਰੈਨੂਅਲ ਹੁੰਦੇ ਨੇ ਇਹ, ਤੇ ਹਲਦੀ ਦਾ ਯੋਗ ਆ ਇਹ। ਇਹ ਹਲਦੀ ਤੋਂ ਐਡਵਾਂਸ ਤਰੀਕੇ ਨਾਲ ਤਿਆਰ ਕਰਿਆ ਜਾਂਦਾ। ਇਹਦੇ ਨਾਲ ਤੁਹਾਨੂੰ ਦਵਾਂਗੇ ਇੱਕ ਅਸੀਂ ਨੱਕ 'ਚ ਪਾਉਣ ਵਾਸਤੇ ਨੱਸਿਆ ਅਤੇ ਇੱਕ ਦਵਾਂਗੇ ਹੋਰ ਇਹਦੇ ਨਾਲ। ਇਹ ਪੂਰਾ ਕੰਬੋ ਪੈਕੇਜ ਹੈ। ਇਹ ਕੰਬੋ ਤੁਹਾਡੇ ਕੋਲੇ ਬਹੁਤ ਵਾਜਬ ਰੇਟ ਤੇ ਪਹੁੰਚ ਜਾਂਦਾ, ਓਨਲੀ 1200 ਰੁਪਏ ਦੇ ਵਿੱਚ ਤੁਹਾਡੇ ਘਰ ਪਹੁੰਚ ਜਾਂਦਾ। ਇੱਥੋਂ ਆ ਕੇ ਲਓਗੇ 1100 ਰੁਪਏ ਦਾ। ਚਲੋ ਹੁਣ ਬਹੁਤੀ ਆਪਾਂ ਗੱਲ ਨਾ ਕਰੀਏ ਆਪਣੇ ਪ੍ਰੋਡਕਟ ਦੀ। ਇਹਨੂੰ ਜਿਹੜਾ ਵਰਤ ਲਿਆ, ਪੁਰਾਣਾ ਰੇਸ਼ਾ ਜ਼ੁਕਾਮ ਆ, ਜਿਨ੍ਹਾਂ ਨੂੰ ਛਿੱਕਾਂ ਵਾਰ-ਵਾਰ ਹੁੰਦੀਆਂ ਨੇ, allergy ਵਾਰ-ਵਾਰ ਹੋ ਜਾਂਦੀ ਆ, ਕਦੇ ਡਸਟ ਤੋਂ, ਕਦੇ ਧੂਏ ਤੋਂ, ਛੋਟੀ ਛੋਟੀ ਚੀਜ਼ ਤੋਂ allergy ਹੋ ਜਾਂਦੀ ਆ, ਜਾਂ ਹੁਣ ਮੌਸਮ ਚੇਂਜ ਹੋ ਰਿਹਾ, ਅਕਤੂਬਰ ਨਵੰਬਰ ਚੱਲਦਾ, ਇੱਥੇ ਆ ਕੇ ਹੋ ਜਾਂਦੀ ਆ ਮੌਸਮ 'ਚ ਧੂਏ ਤੋਂ, ਜਾਂ ਅੱਗੇ ਜਦੋਂ ਫਸਲ ਕੱਟਦੀ ਆ, ਕਣਕ ਕੱਟਦੀ ਆ ਅਪ੍ਰੈਲ ਦੇ ਵਿੱਚ, ਉਦੋਂ ਕਈਆਂ ਨੂੰ allergy ਹੁੰਦੀ ਆ। ਸੋ allergy ਤੋਂ ਤੁਸੀਂ ਬਿਲਕੁਲ ਰਾਹਤ ਪਾਉਣ ਵਾਸਤੇ ਇਹਨੂੰ ਹੁਣ ਤੁਸੀਂ ਸਰਦੀ ਸਰਦੀ ਇਹਦਾ ਸੇਵਨ ਕਰੋ। ਇਹਨੂੰ ਮੰਗਾ ਕੇ ਜਾਂ ਇੱਥੋਂ ਆ ਕੇ ਤੁਸੀਂ ਲੈ ਲਓ। ਪੱਕੇ ਇਲਾਜ ਵਾਸਤੇ ਜਿਹੜੇ ਆਪਣਾ ਚਾਹੁੰਦੇ ਨੇ ਪੱਕਾ ਇਲਾਜ ਕਰਨਾ, ਉਹ ਇਹਨੂੰ ਸ਼ੁਰੂ ਕਰਨ। ਜਿਨ੍ਹਾਂ ਨੇ ਚਾਹੁੰਦੇ ਨੇ ਜਿਹੜੇ ਵੀ ਅਸੀਂ 5-10 ਦਿਨ ਖਾਈਏ, 15-20 ਦਿਨ ਖਾਈਏ, ਬਸ ਗੋਲੀ ਵਾਂਗੂ ਵੀ ਉਦੋਂ ਬਾਅਦ ਬੰਦ ਕਰ ਦਈਏ, ਉਹਨਾਂ ਵਾਸਤੇ ਨਹੀਂ ਹੈਗਾ ਇਹ। ਇਹ ਸਿਰਫ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਆਪਣਾ ਪੱਕਾ ਇਲਾਜ ਕਰਨਾ ਜਾਂ ਆਪਣੇ ਬੱਚਿਆਂ ਦਾ ਪੱਕਾ ਇਲਾਜ ਕਰਨਾ, ਵੀ ਬੱਚਿਆਂ ਦੇ ਅੱਗੇ ਜਾ ਕੇ ਉਹਨਾਂ ਦੇ ਵਾਲ ਚਿੱਟੇ ਨਾ ਹੋਣ, ਰੇਸ਼ੇ ਦੀ ਬਿਮਾਰੀ ਨੂੰ ਬਿਲਕੁਲ ਜੜ ਤੋਂ ਠੀਕ ਕਰਨਾ ਚਾਹੁੰਦੇ ਆ ਜਿਹੜੇ, ਉਹ ਇਹਨੂੰ ਮੰਗਵਾ ਸਕਦੇ ਨੇ ਜਾਂ ਇੱਥੋਂ ਆ ਕੇ ਲੈ ਸਕਦੇ ਆ। ਇਹ ਸਿਰਫ ਇੱਥੇ ਧੂਰੀ, ਅਗਰ ਤੁਸੀਂ ਮੈਨੂੰ ਮਿਲਣਾ ਹੋਵੇ, ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 4 ਵਜੇ ਤੱਕ ਕਾਲ ਕਰਕੇ ਆ ਸਕਦੇ ਹੋ। ਅਗਰ ਤੁਸੀਂ ਮੰਗਵਾਉਣਾ ਹੋਵੇ ਤਾਂ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਆਰਡਰ ਕਰੋਗੇ, allergy ਲਿਖ ਦਿਓ, allergy combo pack.